ਬੀਜੇਪੀ ਭਜਾਓ ਦੇਸ਼ ਬਚਾਓ ਦੇ ਨਾਅਰੇ ਤਹਿਤ ਕਿਰਤੀ ਕਿਸਾਨ ਯੂਨੀਅਨ ਵੱਲੋਂ ਪਿੰਡ ਰਾਣੇਵਾਲੀ ਵਿਖੇ ਕੀਤੀ ਮੀਟਿੰਗ। ਕਿਸਾਨ ਆਗੂਆਂ ਨੇ ਕਿਹਾ, ਦਲਿਤ ਭਾਈਚਾਰਾ ਅਤੇ ਕਿਸਾਨ ਬੀਜੇਪੀ ਨੂੰ ਨਾ ਪਾਉਣ ਵੋਟ।
ਇਹ ਇੱਕ ਸਵਾਲ ਅੱਜ ਜਨਤਾ ਦੇ ਸਾਹਮਣੇ ਖੜ੍ਹਾ ਹੈ। ਸੋ ਇਹ ਸਥਿਤੀ ਕੀ ਹੈ ਸਾਰੀ, ਕਿਉਂ ਬਣੀ ਆ, ਇਹਦੇ ਬਾਰੇ ਅੱਜ ਜਿਹੜੀ ਹੈ ਚਰਚਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਆ ਇੱਥੇ। ਪਾਰਟੀ ਕੋਈ ਵੀ ਆ, ਕਾਰਪੋਰੇਟ ਦੀਆਂ ਸਭ ਦਲਾਲ ਨੇ। ਜਿਹੜੀ ਇਹ ਨਵੀਂ ਆਰਥਿਕ ਨੀਤੀ ਜਿਹੜੀ 1991 ਦੇ ਵਿੱਚ ਬਣੀ, ਇਹਨੂੰ ਬਣਾਉਣ ਵਾਲਾ ਕੋਈ ਹੋਰ ਨਹੀਂ ਸੀ, ਕਾਂਗਰਸ ਦਾ ਉਸ ਸਮੇਂ ਦਾ ਵਿੱਤ ਮੰਤਰੀ ਮਨਮੋਹਨ ਸਿੰਘ ਸੀਗਾ। ਜਿੰਨੀਆਂ ਨੀਤੀਆਂ ਮੋਦੀ ਨੇ ਲਾਗੂ ਕੀਤੀਆਂ ਆ, ਇਹ ਸਾਰੀਆਂ ਮਨਮੋਹਨ ਸਿੰਘ ਨੇ ਬਣਾਈਆਂ ਆ। 1991 ਤੋਂ ਲੈ ਕੇ 1996 ਤੱਕ ਉਹ ਵਿੱਤ ਮੰਤਰੀ ਰਿਹਾ ਤੇ ਜਿੰਨੇ ਸਰਕਾਰੀ ਅਦਾਰੇ ਵੇਚਣ ਦਾ ਫੈਸਲਾ ਹੋਇਆ, ਉਹ ਮਨਮੋਹਨ ਸਿੰਘ ਦੀ ਅਗਵਾਈ 'ਚ ਹੋਇਆ। ਜਿੰਨਾ ਬਾਹਰੋਂ ਸਮਾਨ ਆਉਣਾ, ਜੋ ਅਸੀਂ ਨੀਤੀਆਂ ਕਹਿੰਦੇ ਹਾਂ, ਨਿੱਜੀਕਰਨ, ਵਪਾਰੀਕਰਨ, ਉਦਾਰੀਕਰਨ ਦੀਆਂ ਨੀਤੀਆਂ, ਉਹ ਸਾਰੀਆਂ ਸਾਰੀਆਂ ਨੀਤੀਆਂ ਉਸੇ ਦੌਰ 'ਚ ਪਾਸ ਹੋਈਆਂ। ਉਸੇ ਦੌਰ ਦੇ ਵਿੱਚ ਹੀ ਭਾਰਤ WTO ਦਾ ਮੈਂਬਰ ਬਣਿਆ। ਨੀਤੀ ਤਾਂ ਬਣ ਗਈ, ਮਨਮੋਹਨ ਸਿੰਘ ਨੇ ਬਣਾ ਦਿੱਤੀ, ਪਰ 1996 ਤੋਂ ਲੈ ਕੇ 2014 ਤੱਕ ਕਿਸੇ ਵੀ ਸਰਕਾਰ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ। ਜਦੋਂ ਸਪਸ਼ਟ ਬਹੁਮਤ ਨਹੀਂ ਮਿਲਿਆ, ਪੂਰੇ ਮੈਂਬਰ ਨਹੀਂ ਗੇ ਪਾਰਲੀਮੈਂਟ ਦੇ ਵਿੱਚ, ਤਾਂ ਫਿਰ ਉਸ ਨੀਤੀ ਨੂੰ ਲਾਗੂ ਕਿੱਦਾਂ ਕੀਤਾ ਜਾਵੇ, ਇਹ ਇੱਕ ਮੁੱਖ ਸਵਾਲ ਸੀਗਾ। ਕਾਰਪੋਰੇਟ ਘਰਾਣੇ ਚਾਹੁੰਦੇ ਸੀ ਕਿ ਇਹ ਨੀਤੀ ਜਿਹੜੀ ਬਣੀ ਹੈ, ਇਹ ਲਾਗੂ ਹੋਵੇ, ਪਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਕੋਲ ਸਪਸ਼ਟ ਬਹੁਮਤ ਨਾ ਹੋਣ ਕਰਕੇ ਉਹ ਕੋਈ ਸਖਤ ਫੈਸਲਾ ਲੈਣ ਦੇ ਯੋਗ ਨਹੀਂ ਸੀਗੀ ਹੈਗੀ। ਪਰ 2014 ਦੇ ਵਿੱਚ ਕਾਰਪੋਰੇਟ ਘਰਾਣਿਆਂ ਨੇ ਪੂਰਾ ਜ਼ੋਰ ਲਾਇਆ ਕਿ ਮੋਦੀ ਨੂੰ ਸਪਸ਼ਟ ਬਹੁਮਤ ਮਿਲੇ। ਅਡਾਨੀ ਅੰਬਾਨੀ ਨੇ ਸਾਰੇ ਟੀਵੀ ਚੈਨਲ ਖਰੀਦ ਕੇ ਚਾਰ ਚੁਫੇਰੇ ਮੋਦੀ ਮੋਦੀ ਕਰਵਾਤੀ। ਅਡਾਨੀ ਦਾ ਆਪਣਾ ਜਿਹੜਾ ਪ੍ਰਾਈਵੇਟ ਜੈਟ ਸੀਗਾ, ਜਿੰਨੀਆਂ ਰੈਲੀਆਂ ਮੋਦੀ ਨੇ ਕੀਤੀਆਂ, ਉਸ ਪ੍ਰਾਈਵੇਟ ਜੈਟ ਦੇ ਵਿੱਚ ਕੀਤੀਆਂ। ਕਾਰਪੋਰੇਟ ਨੇ ਪੂਰਾ ਸਪੋਰਟ ਕੀਤਾ ਮੋਦੀ ਨੂੰ ਕਿ ਇਹਨੂੰ 272 ਦਾ ਅੰਕੜਾ ਜਿਹੜਾ ਉਹਨੂੰ ਮਿਲੇ, ਤਾਂ ਜੋ ਇਹ ਜਿੰਨੀਆਂ ਵੀ ਨੀਤੀ ਜਿਹੜੀ ਪਾਸ ਹੋਈ ਆ, ਜੋ ਮਨਮੋਹਨ ਸਿੰਘ ਨੀਤੀ ਬਣਾ ਗਿਆ ਆ, ਉਸ ਨੀਤੀ ਨੂੰ ਲਾਗੂ ਕਰਨ ਦੇ ਵਿੱਚ ਕੋਈ ਰੁਕਾਵਟ ਨਾ ਹੋਵੇ। 272 ਦੇ 272 ਮੈਂਬਰ ਇੱਕੋ ਪਾਰਟੀ ਦੇ ਹੋਣ, ਕੋਈ ਪਾਰਟੀ ਜਿਹੜੀ ਉਹ ਵਿਰੋਧ ਨਾ ਕਰੇ ਤੇ ਸਖਤ ਫੈਸਲੇ ਜਿਹੜੇ ਆ ਉਹ ਲਏ ਜਾਣ। ਸੋ ਕਾਰਪੋਰੇਟ ਨੇ ਜੇ ਇੰਨਾ ਕੰਮ ਕੀਤਾ ਤੇ ਮੋਦੀ ਨੇ ਵੀ ਉਹਦੇ ਫੈਸਲੇ ਤੇ ਫੁੱਲ ਚੜਾਉਂਦਿਆਂ ਸਾਡੇ ਖਿਲਾਫ ਜੋ ਕਾਰਪੋਰੇਟ ਘਰਾਣੇ ਦੀ ਸੇਵਾ ਜਿਹੜੀ ਆ ਲੋਕਾਂ ਦੇ ਖਿਲਾਫ ਜਾ ਕੇ ਉਹ ਕੀਤੀ, ਉਹ ਸਾਰਿਆਂ ਦੇ ਸਾਹਮਣੇ ਆ। ਦੂਸਰਾ ਏਜੰਡਾ ਜਿਹੜਾ ਆ, ਜੋ ਆਰਐਸਐਸ ਦਾ ਏਜੰਡਾ ਆ, ਆਰਐਸਐਸ 1925 ਚ ਬਣਦੀ ਆ, 100
ਹਾਂਜੀ ਪ੍ਰਧਾਨ ਸਾਹਿਬ, ਅੱਜ ਦੀ ਤੁਹਾਡੀ ਮੀਟਿੰਗ ਦਾ ਕੀ ਏਜੰਡਾ ਸੀ?
ਸਾਡੇ ਅੱਜ ਦੀ ਮੀਟਿੰਗ ਦਾ ਏਜੰਡਾ ਇਹ ਆ ਵੀ ਅਸੀਂ ਪਿੰਡ ਰਾਣੇਵਾਲੀ 'ਚ ਮੀਟਿੰਗ ਕੀਤੀ ਆ, ਬੀਜੇਪੀ ਹਰਾਓ ਦੇਸ਼ ਬਚਾਓ। ਕਿਸਾਨ ਭਰਾਵਾਂ ਨੂੰ ਬੇਨਤੀ ਕੀਤੀ ਆ ਵੀ ਕੋਈ ਵੀ ਬੀਜੇਪੀ ਨੂੰ ਜਿਹੜਾ ਉਹ ਵੋਟ ਨਾ ਕਰੇ ਔਰ ਦਲਿਤ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਵੀ ਉਹ ਵੀ ਕੋਈ ਵੋਟ ਨਾ ਕਰਨ, ਕਿਉਂਕਿ ਬੀਜੇਪੀ ਦਾ ਅੱਜ ਦੇਸ਼ ਦਾ ਸੰਵਿਧਾਨ ਤੋੜਨ ਦਾ ਏਜੰਡਾ ਹੈ। ਅਗਲੀਆਂ ਚੋਣਾਂ ਤੋਂ ਬਾਅਦ ਜੇ ਬੀਜੇਪੀ ਵੱਡੇ ਬਹੁਮਤ ਨਾਲ ਆਉਂਦੀ ਆ ਤਾਂ ਉਹ ਸਾਡੇ ਦੇਸ਼ ਦਾ ਸੰਵਿਧਾਨ ਰੱਦ ਕਰਕੇ ਸਾਡੇ ਦੇਸ਼ ਦੇ ਖਾਸ ਕਰਕੇ ਦਲਿਤ ਸਮਾਜ ਨੂੰ ਜੋ ਅਧਿਕਾਰ ਮਿਲੇ ਆ, ਉਹ ਸਾਰੇ ਅਧਿਕਾਰ ਜਿਹੜੇ ਆ, ਰਿਜ਼ਰਵੇਸ਼ਨ ਦਾ ਅਧਿਕਾਰ ਜਿਹੜਾ ਉਹ ਬਿਲਕੁਲ ਖਤਮ ਕਰ ਦੇਣਗੇ ਔਰ ਜੋ ਸਮਾਜਿਕ ਦਾ ਅਧਿਕਾਰ ਕਾਨੂੰਨ ਦੀ ਬਰਾਬਰੀ ਦੇ ਮਿਲੇ ਨੇ, ਉਹ ਪੁਰਾਣੀ ਮਨੂ ਸਿਮਰਤੀ ਲਾਗੂ ਕਰਨਗੇ ਔਰ ਦਲਿਤ ਸਮਾਜ ਨੂੰ ਫੇਰ ਅੱਜ ਤੋਂ ਹਜ਼ਾਰਾਂ ਸਾਲ ਪਿੱਛੇ ਵਾਲਾ ਜਿਹੜਾ ਜੀਵਨ ਭੋਗਣ ਦੀ ਲਈ ਜਿਹੜਾ ਉਹ ਮਜਬੂਰ ਕਰਨਗੇ। ਸੋ ਇਹ ਸਾਰੀਆਂ ਗੱਲਾਂ ਅੱਜ ਦੇ ਅਸੀਂ ਇਸ ਇਕੱਠ ਦੇ ਵਿੱਚ ਕੀਤੀਆਂ ਨੇ ਤੇ ਬੀਜੇਪੀ ਹਰਾਓ ਦੇਸ਼ ਬਚਾਓ ਜਿਹੜਾ ਉਹਦਾ ਜਿਹੜਾ ਉਹ ਸੱਦਾ ਜਿਹੜਾ ਉਹ ਦਿੱਤਾ।
ਸੁਖਦੇਵ ਸਿੰਘ ਸੈਂਸਰਾ, ਸੂਬਾ ਕਮੇਟੀ ਮੈਂਬਰ ਤੇ ਜ਼ਿਲ੍ਹਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਜਪਾ ਹਰਾਓ ਭਾਜਪਾ ਭਜਾਓ ਦੇ ਨਾਅਰੇ ਤਹਿਤ ਪਿੰਡ ਰਾਣੇਵਾਲੀ 'ਚ ਮੀਟਿੰਗ ਕੀਤੀ ਗਈ ਹੈ। ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਆ ਕਿ ਬੀਜੇਪੀ ਨੇ ਤਿੰਨ ਕਾਲੇ ਕਾਨੂੰਨ ਪਾਸ ਕਰਕੇ 750 ਕਿਸਾਨਾਂ ਦੀ ਜਿਹੜੀ ਮੌਤ ਦੀ ਜ਼ਿੰਮੇਵਾਰ ਆ ਔਰ ਹੁਣ ਫਿਰ ਦੁਬਾਰਾ ਦਿੱਲੀ ਆ ਰਹੇ ਕਿਸਾਨਾਂ ਨੂੰ ਰੋਕ ਕੇ ਗੋਲੀਆਂ ਮਾਰ ਕੇ ਜਿਹੜਾ ਆ ਉਹ ਸ਼ਹੀਦ ਕੀਤਾ ਆ। ਸੋ ਇਹ ਜਿਹੜੀ ਪਾਰਟੀ ਆ, ਇਹਨੂੰ ਹਰਾਉਣਾ ਚਾਹੀਦਾ ਆ। ਇਹ ਸੱਦੇ ਨੂੰ ਲੈ ਕੇ ਅੱਜ ਰਾਣੇਵਾਲੀ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਔਰ ਭਾਜਪਾ ਨੂੰ ਹਰਾਉਣ ਦਾ ਜਿਹੜਾ ਸੱਦਾ ਆ ਉਹ ਦਿੱਤਾ ਗਿਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸ਼ਰਨ ਸਿੰਘ, ਕਿਰਤੀ ਕਿਸਾਨ ਯੂਨੀਅਨ ਕਮੇਟੀ ਮੈਂਬਰ। ਆਪ ਸਭ ਸੰਗਤਾਂ ਨੂੰ ਜੋ ਸੂਬਾ ਮੀਤ ਪ੍ਰਧਾਨ ਸਤਿੰਦਰ ਸਿੰਘ ਛੀਨਾ ਜੀ, ਕਮੇਟੀ ਮੈਂਬਰ, ਸੂਬਾ ਕਮੇਟੀ ਮੈਂਬਰ ਸੁਖਦੇਵ ਸਿੰਘ ਸੈਂਸਰਾ ਔਰ ਮੇਰੇ ਜਿੰਨੇ ਵੀ ਸੱਜਣ ਵੀਰ ਨਗਰ ਤੋਂ ਆਏ, ਸਾਰਿਆਂ ਜੀ ਆਇਆਂ ਦੇ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੋਲੋ।
ਮੈਂ।